ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਬਰੈਂਪਟਨ ਦੇ ਵਿੱਚ ਅੱਜ ਇੱਕ ਬਹੁਤ ਹੀ ਚੰਗਾ ਇਵੈਂਟ ਹੋ ਰਿਹਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਮਿਊਨਿਟੀ ਦੇ ਲੋਕ ਪਹੁੰਚੇ ਹੋਏ ਨੇ। ਖਾਲਸਾ ਏਡ ਦੇ ਵੱਲੋਂ ਫੰਡ ਰੇਜ਼ਿੰਗ ਇਵੈਂਟ ਕਰਵਾਇਆ ਗਿਆ ਹੈ ਤੇ 5 ਕਿਲੋਮੀਟਰ ਦੀ ਵਾਕ ਹੋਣ ਜਾ ਰਹੀ ਹੈ। ਕਿਤੇ ਇੱਥੇ ਜਿਹੜੇ ਵੀ ਫੰਡਸ ਇਕੱਠੇ ਕੀਤੇ ਜਾਣਗੇ, ਉਹ ਸਾਰੇ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਸਨ, ਉਹਨਾਂ ਲਈ ਜਿਹੜੇ ਦਾਨ ਕੀਤੇ ਜਾਣਗੇ। ਤੇ ਇੱਥੇ ਅੱਜ ਕਾਫੀ ਸਾਰੇ ਕਾਉਂਸਲਰਸ ਵੀ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ ਖਾਲਸਾ ਏਡ ਨੂੰ, ਤੇ ਇੱਥੇ ਰਜਿਸਟ੍ਰੇਸ਼ਨ ਫੀਸ ਵੀ ਰੱਖੀ ਗਈ ਹੈ, ਤਾਂ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ। ਹੋਰ ਇਸ ਇਵੈਂਟ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਜਾਣਦੇ ਹਾਂ ਅੱਜ ਦੀ ਰਿਪੋਰਟ ਦੇ ਵਿੱਚ। ਤੇ ਜਗਮੀਤ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ ਸਰ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਤੇ ਸਰ, ਅੱਜ ਖਾਲਸਾ ਏਡ ਦੇ ਇਵੈਂਟ ਤੇ ਤੁਸੀਂ ਪਹੁੰਚੇ ਹੋਏ ਹੋ, ਕਾਫੀ ਲੋਕ ਵੀ ਪਹੁੰਚੇ ਨੇ, ਤੇ ਇਸ ਨੂੰ ਸਪੋਰਟ ਕਰਨ ਦਾ ਕੀ ਕਾਰਨ ਹੈ, ਤੁਸੀਂ ਇੱਥੇ ਅੱਜ ਕਿਉਂ ਸ਼ਿਰਕਤ ਕੀਤੀ?
ਜੀ, ਪਹਿਲਾਂ ਤਾਂ ਖਾਲਸਾ ਏਡ ਇਹੋ ਜਿਹਾ ਸੰਸਥਾ ਆ ਜਿਨ੍ਹਾਂ ਨੇ ਬਹੁਤ ਲੋਕਾਂ ਦਾ ਵਿਸ਼ਵਾਸ ਬਣਾਇਆ, ਕਿਉਂਕਿ ਉਹਨੇ ਦਿਖਾਇਆ ਕਿ ਜਿੱਥੇ ਵੀ ਬਹੁਤ ਹੀ ਬੁਰੇ ਤੋਂ ਬੁਰੇ ਹਾਲ ਨੇ, ਉੱਥੇ ਜਾ ਕੇ ਲੋਕਾਂ ਦੀ ਮਦਦ ਕਰਦੇ ਨੇ। ਸੋ ਉਹਨਾਂ ਨੇ ਬਹੁਤ ਵਧੀਆ ਵਿਸ਼ਵਾਸ ਬਣਾਇਆ ਲੋਕਾਂ ਨਾਲ। ਤੇ ਹੁਣ ਜੋ ਸਾਰਿਆਂ ਨੂੰ ਪਤਾ ਹੈ, ਪੰਜਾਬ ਦੇ ਜੋ ਹੜ੍ਹ ਆਏ, ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੇ ਹੁਣ ਖਾਲਸਾ ਏਡ ਇੱਕ ਸੰਸਥਾ ਹੈ ਜਿਹੜੇ ਉੱਥੇ ਜਾ ਕੇ ਸਾਨੂੰ ਪੂਰਾ ਯਕੀਨ ਹੈ ਕਿ ਜਾ ਕੇ ਕੰਮ ਕਰਨਗੇ, ਲੋਕਾਂ ਦੀ ਮਦਦ ਕਰਨਗੇ। ਸੋ ਹੁਣ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਵੱਧ ਤੋਂ ਵੱਧ ਜਿੰਨਾ ਕੁ ਵੀ ਆਪਾਂ ਮਦਦ ਕਰ ਸਕਦੇ ਹਾਂ ਖਾਲਸਾ ਏਡ ਦੀ, ਤਾਂ ਕਿ ਉਹ ਲੋਕ ਜਿਹੜੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਮਦਦ ਕਰ ਸਕਣ।
ਤੇ ਸਰ, ਇਹ ਵੀ ਕਹਿ ਸਕਦੇ ਹਾਂ ਖਾਲਸਾ ਏਡ ਇੱਕ ਅਜਿਹਾ ਸੰਸਥਾ ਆ ਜਿਹਦਾ ਸਾਰੇ ਫੰਡਸ ਨੇ ਜਿਹੜੇ ਉੱਥੇ ਹੀ ਯੂਜ਼ ਹੋਣਗੇ, ਕੋਈ ਪੈਸਾ ਇੱਧਰ ਉੱਧਰ ਨਹੀਂ ਜਾਏਗਾ।
ਜੀ ਬਿਲਕੁਲ, ਜਦੋਂ ਮੈਂ ਗੱਲ ਕੀਤੀ ਸੀ ਵਿਸ਼ਵਾਸ ਦੀ ਜਾਂ ਭਰੋਸਾ, ਕਈ ਵਾਰੀ ਲੋਕਾਂ ਨੂੰ ਪਤਾ ਨਹੀਂ ਹੈਗਾ ਕਿ ਆਪਾਂ ਮਦਦ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਪਤਾ ਨਹੀਂ ਹੈਗਾ ਕਿ ਆਪਾਂ ਕਿਹੜੇ ਸੰਸਥਾ ਤੇ ਯਕੀਨ ਕਰ ਸਕਦੇ ਹਾਂ ਜਾਂ ਭਰੋਸਾ ਰੱਖ ਸਕਦੇ ਕਿ ਵਾਕਈ ਉੱਥੇ ਜਾ ਕੇ ਕੰਮ ਕਰਨਗੇ। ਇਹ ਖਾਲਸਾ ਏਡ ਨੇ ਇਹੋ ਜਿਹਾ ਰੈਪੂਟੇਸ਼ਨ ਬਣਾਇਆ ਕਿ ਸਾਰਿਆਂ ਨੂੰ ਪਤਾ ਆ, ਕੋਈ ਸ਼ੱਕ ਨਹੀਂ ਹੈਗਾ ਕਿ ਉਹ ਜਾ ਕੇ ਵਧੀਆ ਹੀ ਕੰਮ ਕਰਨਗੇ।
ਤੇ ਸਰ, ਜਿੰਨੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ, ਜਿਨ੍ਹਾਂ ਨੇ ਹਜੇ ਤੱਕ ਮਦਦ ਨਹੀਂ ਕੀਤੀ ਜਾਂ ਸੋਚ ਰਹੇ ਨੇ, ਜਿਵੇਂ ਜੱਕਾ ਤੱਕਾ ਕਰਦੇ ਰਹਿੰਦੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਜੀ, ਹੁਣ ਜਿੱਦਾਂ ਹੁਣ ਸਾਨੂੰ ਲੋੜ ਆ ਕਿ ਸਿੱਖੀ ਤੌਰ ਤੇ ਆਪਾਂ ਸਾਰਿਆਂ ਨਾਲ ਖੜ੍ਹੇ ਆ, ਆਪਾਂ ਸਰਬੱਤ ਦਾ ਭਲਾ ਚਾਹੁੰਦੇ ਆ। ਆਪਾਂ ਜਿੱਥੇ ਵੀ ਕਿਸੇ ਨਾਲ ਕੋਈ ਕਿਸਮ ਦਾ ਉਲੰਘਣਾ ਹੋਵੇ, ਕੋਈ ਬੇਇਨਸਾਫੀ ਹੁੰਦੀ ਹੈ ਜਾਂ ਕਿਸੇ ਨਾਲ ਮਾੜਾ ਹੁੰਦਾ, ਆਪਾਂ ਜਾ ਕੇ ਉਹਦੀ ਮਦਦ ਕਰਦੇ ਹਾਂ। ਤੇ ਪੰਜਾਬੀਆਂ ਵਾਸਤੇ ਸਾਨੂੰ ਕਰਨਾ ਚਾਹੀਦਾ। ਉਹ ਸਾਡੇ ਸਦਾ ਲਈ ਸਾਡਾ ਮਹਾਧਰਤੀ ਹੋਊਗਾ, ਜਿੱਥੋਂ ਆਪਾਂ ਆਏ, ਜਿੱਥੇ ਸਾਡੇ ਸਿੱਖੀ ਧਰਮ ਵੀ ਉੱਥੋਂ ਸ਼ੁਰੂ ਹੋਇਆ। ਸੋ ਸਾਡੀ ਇੱਕ ਜ਼ਿੰਮੇਵਾਰੀ ਹੈ ਕਿ ਆਪਾਂ ਜੇ ਲੋਕ ਨੂੰ ਹੁਣ ਬਹੁਤ ਬੁਰਾ ਨੁਕਸਾਨ ਹੋਇਆ, ਉਹਨਾਂ ਦੀ ਆਪਾਂ ਹੁਣ ਮਦਦ ਕਰੀਏ। ਤੇ ਇਹ ਉਪਰਾਲਾ ਤੁਸੀਂ ਬਿਲਕੁਲ ਬੇਚਿੰਤਾ ਹੋ ਸਕਦੇ ਹੋ ਕਿ ਹੁਣ ਤੁਹਾਨੂੰ ਪਤਾ ਕਿ ਜਿੱਥੇ ਤੁਸੀਂ ਇੱਥੇ ਮਾਇਕ ਸੇਵਾ ਕਰਦੇ ਹੋ, ਉੱਥੇ ਜਾ ਕੇ ਪੰਜਾਬ ਦੀ ਮਦਦ, ਲੋਕਾਂ ਦੀ ਮਦਦ ਉੱਥੇ ਪਹੁੰਚੂਗੀ। Thank you ਜੀ।
ਤਾਂ ਇੱਥੇ ਜੋ ਇਵੈਂਟ ਹੋ ਰਿਹਾ ਹੈ, ਖਾਲਸਾ ਏਡ ਵੱਲੋਂ ਇਵੈਂਟ ਕਰਵਾਇਆ ਜਾ ਰਿਹਾ ਹੈ, ਇੱਥੇ ਸਾਡੇ ਨਾਲ ਟਿਮ ਉੱਪਲ ਜੀ ਮੌਜੂਦ ਨੇ ਤੇ ਨਾਲ ਜਸਰਾਜ ਹੱਲਨ ਜੀ ਵੀ ਮੌਜੂਦ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਸ ਇਵੈਂਟ ਨੂੰ ਲੈ ਕੇ ਇਹਨਾਂ ਦੀ ਕੀ ਰਾਏ ਹੈ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you.
ਤੇ ਸਰ, ਅੱਜ ਖਾਲਸਾ ਏਡ ਵੱਲੋਂ ਜੋ ਇੱਥੇ ਇਵੈਂਟ ਕਰਵਾਇਆ ਜਾ ਰਿਹਾ ਹੈ, ਬੜਾ ਹੀ ਚੰਗਾ ਇੱਕ ਕਾਰਜ ਉਲੀਕਿਆ ਗਿਆ ਇਹਨਾਂ ਵੱਲੋਂ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਵਧੀਆ ਲੱਗ ਰਿਹਾ ਤੇ ਇੰਨੀ ਸੰਗਤ ਪਹੁੰਚੀ ਹੋਈ ਹੈ, they're all taking part. ਤੇ ਇਹਨਾਂ ਦੇ ਜਿਹੜੇ ਕਹ ਲਓ ਵੀ ਕੱਲੇ ਕੱਲੇ ਸਟੈਪ ਦੇ ਨਾਲ ਪੰਜਾਬ ਦੇ ਵਿੱਚ ਫੈਮਲੀਜ਼ ਨੂੰ ਹੈਲਪ ਕਰ ਰਹੇ ਆ, ਜਿਹੜੇ ਸਕੂਲ ਰੀਬਿਲਡ ਕਰਨ ਵਾਲੇ ਆ ਜਾਂ ਪਿੰਡਾਂ ਦੇ ਵਿੱਚ ਜਿਹੜੇ ਘਰ ਹੁਣ ਰੀਬਿਲਡ ਕਰਨ ਵਾਲੇ, ਉਹਨਾਂ ਦੀ ਵਾਸਤੇ ਸਪੋਰਟ ਹੋ ਰਹੇ ਆ। So it's great to see. ਬਹੁਤ ਬਹੁਤ ਵਧਾਈਆਂ ਤੇ thank you to the organizers, thank you to ਜਿਨ੍ਹਾਂ ਨੇ ਇੰਨੇ ਵੋਲੰਟੀਅਰ ਕਰਕੇ, ਇੰਨੇ ਐਫਰਟ ਕਰਕੇ, because ਇਹ ਜਿਹਾ ਜਿਹੜਾ ਕੰਮ ਹੈਗਾ ਕੋਈ ਸੌਖਾ ਨਹੀਂਗਾ। It takes a lot of time and effort, but ਜਿਨ੍ਹਾਂ ਨੇ ਜਾ ਕੇ ਡੋਨੇਸ਼ਨਸ ਵੀ ਇਕੱਠੇ ਕੀਤੇ ਆ, it's all very important. So I want to say ਵੀ ਉਹਨਾਂ ਲਈ that you're doing something that's really going to make a big, big difference for people in Punjab.
Youth ਹੈ ਜਿਹੜਾ, ਜੇਕਰ ਉਹ ਕਮਿਊਨਿਟੀ ਨੂੰ ਕੰਟਰੀਬਿਊਟ ਕਰਨਾ ਚਾਹੁੰਦਾ ਤਾਂ ਕੀ ਉਹਨਾਂ ਨੂੰ ਖਾਲਸਾ ਏਡ ਜੁਆਇਨ ਕਰਨੀ ਚਾਹੀਦੀ ਹੈ? ਵਧੀਆ ਪਲੇਟਫਾਰਮ ਹੈ।
ਦੇਖੋ ਜੀ, ਖਾਲਸਾ ਏਡ ਵੀ ਵਧੀਆ, ਹੋਰ ਵੀ ਬਹੁਤ ਆਰਗੇਨਾਈਜੇਸ਼ਨਸ ਨੇ ਵੀ ਜਿਹੜੇ ਹੈਲਪ ਕਰ ਰਹੇ ਆ। Khalsa Aid is track record ਆ ਇੱਥੇ ਕਾਫੀ ਚਿਰ ਤੋਂ, ਆਰਗੇਨਾਈਜ਼ ਵੀ ਬਹੁਤ ਵਧੀਆ ਕਰ ਰਹੇ, ਜਿਵੇਂ ਅੱਜ ਆਪਾਂ ਦੇਖਦੇ ਹਾਂ, and it's a fun event. ਇੱਥੇ ਆ ਕੇ ਤੁਸੀਂ ਪਾਰਟਿਸਿਪੇਟ ਕਰ ਸਕਦੇ ਆ। It's a healthy event to get out and go for your walk. So I think it's a great way we community ਨੂੰ ਵੀ ਇਕੱਠੇ ਕਰ ਰਹੇ ਆ, ਕੱਲੇ ਕੱਲੇ ਕਮਿਊਨਿਟੀ ਮੈਂਬਰ ਦੇ ਇੱਥੇ ਕਹ ਲਓ ਵੀ ਹਿੱਸਾ ਪਾ ਰਹੇ ਨੇ। It's a good way to do it.
ਤੇ ਸਰ, ਇਸ ਇਵੈਂਟ ਲਈ ਤੁਸੀਂ ਸਪੈਸ਼ਲ ਬਰੈਂਪਟਨ ਪਹੁੰਚੇ ਹੋ ਜਾਂ ਕਿਸੇ ਹੋਰ ਕੰਮ ਦੇ ਲਈ ਇੱਥੇ ਪਹੁੰਚੇ?
<laughs> ਅੱਜ ਕਈ ਇਵੈਂਟਸ ਨੇ, but I wanted to make sure that we had time to make sure that we come here.
Sir, ਤੁਹਾਡਾ ਕੀ ਕਹਿਣਾ ਅੱਜ ਦੇ ਇਵੈਂਟ ਬਾਰੇ?
ਇੱਥੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਆਬਵੀਅਸਲੀ ਬਹੁਤ ਜ਼ਿਆਦਾ ਰੌਣਕ ਵੀ ਇੱਥੇ, ਬਟ ਜਿਹੜੀ ਐਨਰਜੀ ਆ, ਸੇਵਾ ਦੀ ਐਨਰਜੀ ਲੱਗੀ ਆ, but that's what Khalsa Aid is known for, ਵੀ ਜਿੱਥੇ ਵੀ ਕੋਈ ਵੀ ਦੁਨੀਆ ਦੇ ਵਿੱਚ ਕੋਈ ਵੀ ਇਵੈਂਟ ਹੁੰਦਾ ਆ, ਜਿੱਥੇ ਵੀ ਲੋੜਵੰਦ ਹੁੰਦੇ ਆ, ਖਾਲਸਾ ਏਡ ਪਹਿਲਾਂ ਪਹੁੰਚਦਾ ਹੁੰਦਾ ਉੱਥੇ। And it's great to see ਵੀ ਯੂਥ ਕਿੰਨੇ ਜੁੜੇ ਆ ਇੱਥੇ, especially in Brampton and across Canada. I know across Canada ਇਹਨਾਂ ਨੇ ਕਾਫੀ ਫੰਡਰੇਜ਼ਿੰਗ ਦਾ ਕੰਮ ਕਾਰਜ ਸ਼ੁਰੂ ਕੀਤਾ ਹੋਇਆ, and I think already half million dollar already raise ਹੋ ਚੁੱਕਾ ਆ ਜਿਹੜੇ ਫਲੱਡਸ ਆ ਪੰਜਾਬ ਦੇ ਵਿੱਚ। So again, Khalsa Aid stepped up and it's really great to see.
Sir, NRIs ਜਦੋਂ ਗੱਲ ਆਉਂਦੀ ਹੈ, ਪੰਜਾਬ ਦੇ ਵਿੱਚ ਕੋਈ ਵੀ ਸਥਿਤੀ ਪੈਦਾ ਹੁੰਦੀ ਹੈ ਤਾਂ NRIs ਵੱਧ ਚੜ੍ਹ ਕੇ ਮਦਦ ਕਰਦੇ ਨੇ, ਤੇ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤੀ ਉਹਨਾਂ ਨੂੰ ਕਰ ਦੇਣੀ ਚਾਹੀਦੀ ਹੈ ਮਦਦ?
Yeah, I think ਇਕੱਲੇ ਸਿਰਫ NRIs ਨਹੀਂ ਗੇ, ਸਾਰਿਆਂ ਨੂੰ ਹੈਲਪ ਕਰਨੀ ਚਾਹੀਦੀ ਆ। ਸਾਡਾ ਸਾਰਿਆਂ ਦਾ ਦਿਲ, ਸਾਡੇ ਰੂਟਸ ਪੰਜਾਬ ਦੇ ਵਿੱਚ ਆ ਐਂਡ ਉਹੀ ਸਾਡਾ ਪਰਿਵਾਰ ਆ, ਸਾਡੇ ਭੈਣ ਭਰਾ, ਮਾਂ ਪਿਓ ਸਾਰੇ ਇੱਥੇ। That's where we all came from, that's where we're from, and ਜਿੰਨਾ ਅਸੀਂ ਹੈਲਪ ਕਰ ਸਕਦੇ ਹਾਂ, it's good.
Councillor Navjeet Kaur Brar ji ਸਾਡੇ ਨਾਲ ਜੁੜ ਚੁੱਕੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ?
ਹਾਂਜੀ, ਬਹੁਤ ਵਧੀਆ ਲੱਗਦਾ ਤੇ ਅੱਜ ਦਿਨ ਵੀ ਬਹੁਤ ਵਧੀਆ।
ਤੇ ਮੈਮ, ਖਾਲਸਾ ਏਡ ਵੱਲੋਂ ਬਹੁਤ ਹੀ ਚੰਗਾ ਇਵੈਂਟ ਇੱਥੇ ਅੱਜ ਕਰਵਾਇਆ ਜਾ ਰਿਹਾ ਹੈ, ਪੰਜਾਬ ਦੇ ਫਲੱਡਸ ਲਈ ਡੋਨੇਸ਼ਨ ਜਿਹੜੀ ਇਕੱਠੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਇਵੈਂਟ ਬਾਰੇ?
ਹਾਂਜੀ, ਮੈਂ ਬਸ ਆਪਣੇ ਰੈਜ਼ੀਡੈਂਟਸ ਨਾਲ ਵੀ ਗੱਲ ਕਰਦੀ ਸੀ, ਪੇਰੈਂਟਸ ਨਾਲ ਵੀ ਗੱਲ ਕਰਦੀ ਸੀ। ਇਹ ਜਿਹੜੀ ਸੇਵਾ ਹੈਗੀ ਆ, ਬਹੁਤ ਜ਼ਰੂਰੀ ਹੈਗੀ ਆ। ਡਸਨਟ ਮੈਟਰ ਕਿਹੜਾ ਰਿਲੀਜਨ ਆਪਾਂ ਵਾਸਤੇ ਕਰਦੇ ਆ, ਕਿਹੜਾ ਪਲੇਸ ਆਫ ਵਰਸ਼ਿਪ ਵਾਸਤੇ ਕਰਦੇ ਆ, it's a humanitarian thing that we need to teach our kids. So ਜਿਹੜੇ ਬੱਚੇ ਇੱਥੇ ਆਲੇ ਦੁਆਲੇ ਹੋ ਰਹੇ ਆ, ਇਹਨਾਂ ਨੂੰ ਆਪਾਂ ਸਿਖਾਉਣੇ ਆ, ਸੇਵਾ is very important for our community.
ਤੇ ਮੈਮ, ਵੋਲੰਟੀਅਰਸ ਦੀ ਜੇ ਗੱਲ ਕਰੀਏ ਤਾਂ ਤੁਹਾਨੂੰ ਲੱਗਦਾ ਕਿ ਵੋਲੰਟੀਅਰਸ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਦੇ ਨੇ ਜਾਂ ਹੋਰਾਂ ਨੂੰ ਵੀ ਇੱਥੇ ਜੁਆਇਨ ਕਰਨਾ ਚਾਹੀਦਾ, ਖਾਸ ਕਰ ਯੂਥ ਨੂੰ?
ਹਾਂਜੀ, ਵੱਡੇ ਜੁਆਇੰਟ ਹੈਗੇ ਆ, ਪਰ I think ਬਹੁਤ ਜਾਣ ਨੂੰ ਆਪਾਂ ਜਿਨ੍ਹਾਂ ਨੂੰ ਇਨਕਰੇਜ ਕਰ ਸਕਦੇ ਆ, ਬਾਹਰ ਨਿਕਲੀਏ, ਗੱਲ ਕਰੀਏ, ਕਿੱਥੇ ਆਪਾਂ ਸੇਵਾ ਕਰ ਸਕਦੇ ਆ। I think most ਲੋਕੀ ਪੁੱਛਦੇ ਹੁੰਦੇ, "ਨਵਜੀਤ, ਆਪਾਂ ਕਿੱਥੇ ਸੇਵਾ ਕਰ ਸਕਦੇ?" So this is a great opportunity for people to come together, especially our residents and our youth, in making sure they're involved in the community, because as a parent ਇਸ ਬਹੁਤ ਜ਼ਰੂਰੀ ਹੈਗਾ ਬੱਚਿਆਂ ਨੂੰ ਸਿਖਾਉਣ ਨੂੰ what ਸੇਵਾ is.
ਤੇ ਮੈਮ, ਕਿਸੇ ਵੀ ਏਜ ਦੇ ਲੋਕ ਨੇ ਜਿਹੜੇ ਉਹ ਜੁਆਇਨ ਕਰ ਸਕਦੇ ਆ ਐਜ਼ ਅ ਵੋਲੰਟੀਅਰ, ਏਜ ਕੋਈ ਮੈਟਰ ਨਹੀਂ ਕਰਦੀ ਹੈ?
ਹਾਂਜੀ, ਹੁਣ ਦੇਖੋ ਮੇਰੇ ਬੱਚੇ ਜਿਵੇਂ 3 ਸਾਲ ਦੇ ਆ, 7 ਸਾਲ ਦੇ ਆ, 5 ਸਾਲ ਦੇ ਆ, ਤੇ ਆਪਾਂ ਉਹਨਾਂ ਨੂੰ ਸਿਖਾਉਣਾ, ਛੋਟੀ ਉਮਰ ਤੇ ਆਪਾਂ ਸਿਖਾਉਣਾ ਉਹਨਾਂ ਨੂੰ ਸੇਵਾ ਕੀ ਆ, ਤੇ ਇਸ ਤਰੀਕੇ ਨਾਲ ਉਹਨਾਂ ਦੇ ਮਨ ਦੇ ਵਿੱਚ ਜਦੋਂ ਵੀ ਹੋਰ ਕੋਈ ਕੰਮ ਕਰੋਗੇ, ਇਹ ਉਹਨਾਂ ਦੀ ਸੇਵਾ ਉਹਨਾਂ ਦੇ 'ਚ ਹੋਊਗਾ। Thank you ਜੀ।
ਤਾਂ ਇੱਥੇ ਅੱਜ ਜੋ ਵਲੰਟੀਅਰਸ ਵੀ ਪਹੁੰਚੇ ਹੋਏ ਨੇ, ਸੇਵਾ ਕਰ ਰਹੇ ਨੇ, ਉਹਨਾਂ ਦੇ ਵਿੱਚੋਂ ਇੱਕ ਵਲੰਟੀਅਰ ਸਤਿੰਦਰ ਕੌਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਮੈਮ, ਅੱਜ ਤੁਸੀਂ ਇੱਥੇ ਵਲੰਟੀਅਰ ਵਜੋਂ ਸੇਵਾ ਕਰ ਰਹੇ ਹੋ ਖਾਲਸਾ ਏਡ ਦੇ ਇਵੈਂਟ ਦੇ ਵਿੱਚ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਖਾਲਸਾ ਏਡ ਨੂੰ ਜੁਆਇਨ ਕੀਤੇ?
ਅਸੀਂ ਥੋੜ੍ਹਾ ਟਾਈਮ ਹੀ ਹੋਇਆ ਵਾ, ਪਰ ਜਿੰਨਾ ਵੀ ਟਾਈਮ ਹੋਇਆ ਬਸ ਅਸੀਂ ਬਹੁਤ ਸ਼ੁਕਰ ਕਰਦੇ ਹਾਂ ਕਿ ਅਸੀਂ ਇਸ ਏਜੰਸੀ ਨਾਲ ਜੁੜੇ ਹਾਂ, ਕਿਉਂਕਿ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਵਾ। ਹਾਂਜੀ।
ਚੰਗਾ ਲੱਗਦਾ ਸੇਵਾ ਕਰਕੇ?
ਬਹੁਤ ਚੰਗਾ ਲੱਗਦਾ ਜੀ, ਹਾਂਜੀ, ਯਾ।
ਤੇ ਮੈਮ, ਕਿਵੇਂ ਤੁਸੀਂ ਆਪਣਾ ਜਿਹੜਾ ਟਾਈਮ ਕੱਢਦੇ ਹੋ ਵਲੰਟੀਅਰ ਵਜੋਂ ਕੰਮ ਕਰਨ ਦੇ ਲਈ? ਮੋਸਟਲੀ ਕਿਹਾ ਜਾਂਦਾ ਕੈਨੇਡਾ ਦੀ ਲਾਈਫ ਬਿਜ਼ੀ ਹੈ, ਟਾਈਮ ਨਹੀਂ ਹੁੰਦਾ, ਤੁਸੀਂ ਕਿਵੇਂ ਮੈਨੇਜ ਕਰਦੇ?
ਹਾਂਜੀ, ਅਸੀਂ ਟਾਈਮ ਕੱਢਦੇ ਹਾਂ ਕਿਉਂਕਿ ਇਹ ਸਾਡੇ ਦਿਲ 'ਚ ਇਹ ਹੈਗੀ ਖਾਹਿਸ਼ ਆ ਕਿ ਅਸੀਂ ਸੇਵਾ ਕਰਨੀ ਆ ਆਪਣੀ ਮਨੁੱਖਤਾ ਲਈ, ਆਪਣੇ ਭਾਈਚਾਰੇ ਲਈ, ਸਾਰੇ ਵਾਸਤੇ, ਤੇ ਟਾਈਮ ਜ਼ਰੂਰ ਕੱਢਣਾ ਚਾਹੀਦਾ ਵੀ ਆ ਔਰ ਅਸੀਂ ਕੱਢ ਵੀ ਰਹੇ ਹੈਗੇ ਆ। ਹਾਂਜੀ।
ਤੇ ਮੈਮ, ਅੱਜ ਦਾ ਜੋ ਇਵੈਂਟ ਹੋ ਰਿਹਾ, ਡੋਨੇਸ਼ਨ ਇਕੱਠੀ ਕੀਤੀ ਜਾ ਰਹੀ ਹੈ ਪੰਜਾਬ ਦੇ ਫਲੱਡਸ ਤੇ, ਤੁਹਾਨੂੰ ਲੱਗਦਾ ਕਿ ਵੱਧ ਚੜ੍ਹ ਕੇ ਲੋਕ ਪਹੁੰਚ ਰਹੇ ਨੇ ਜਾਂ ਹਜੇ ਵੀ ਕਮੀ ਮਹਿਸੂਸ ਹੋ ਰਹੀ ਹੈ?
ਨਹੀਂ, ਬਹੁਤ ਵੱਧ ਚੜ੍ਹ ਕੇ ਲੋਕ ਪਹੁੰਚ ਰਹੇ ਆ ਔਰ ਜਿਹੜੇ ਸੁਣ ਰਹੇ ਆ ਉਹ ਵੀ ਆਪਣਾ ਆਪਣਾ ਯੋਗਦਾਨ ਇਹਦੇ ਵਿੱਚ ਪਾਉਣ। ਆਨਲਾਈਨ ਰਜਿਸਟ੍ਰੇਸ਼ਨ ਕਰਵਾ ਕੇ ਤੁਸੀਂ ਡੋਨੇਟ ਕਰ ਸਕਦੇ ਹੋ। ਇਹ ਬਹੁਤ ਚੰਗੀ ਭਲਾਈ ਵਾਸਤੇ ਆ। ਸਾਡਾ ਪੰਜਾਬ ਦਾ ਹਾਲਤ ਬਹੁਤ ਖਰਾਬ ਹੋਈ ਹੈ ਇਸ ਵਾਰੀ, ਤੇ ਅਰਦਾਸ ਕਰਦੇ ਆ ਕਿ ਵਾਹਿਗੁਰੂ ਸਾਰਿਆਂ ਨੂੰ ਉੱਥੇ ਠੀਕ ਠਾਕ ਰੱਖਣ ਤੇ ਸਾਡੀ ਜਿਹੜੀ ਇਹ ਛੋਟੀ ਜਿਹੀ ਉਪਰਾਲਾ ਵਾ, ਉਹਦਾ ਸਹਿਯੋਗ ਦੇ ਨਾਲ ਉੱਥੇ ਦੇ ਭੈਣ ਭਾਈ ਸਾਰੇ ਥੋੜ੍ਹਾ ਬਹੁਤਾ ਵੱਧ ਚੜ੍ਹ ਫੁੱਲ ਸਕਣ ਯਾ।
So Councillor Paul Vicente is here with us. Let's talk with him about this event. Like Khalsa Aid is organizing very good event today in Brampton. Hello sir, how are you doing today?
Very good. Very happy to be here. Happy to see people out on a beautiful September morning. Folks who care deeply about Punjab and the troubles that they've been going through with the awful flooding that have affected hundreds of thousands, millions of people. And so happy to be here to lend my hand to support Khalsa Aid in their tremendous efforts to help the folks back home.
And sir, what do you want to say about the volunteers who are doing work here, like with Khalsa Aid and many other organizations?
Well, Khalsa Aid, as you may say, has its hand in many pies, and they're always willing to help. And through here in the community, they help folks who are hungry, they help folks who are not housed, and they help in so many ways. And it wouldn't be possible, really, without the volunteerism, heroism, as I say, of the folks who help Khalsa Aid and give the name Khalsa Aid real power, real strength. And so anytime that I could help them, I'm always there. And so happy to be here today. And when we hear of our family, of our friends who are back home, wherever that may be, and they're going through a hard time, it pulls at the heart and you want to help. And it doesn't surprise me that Khalsa Aid and the Sikh and Punjabi community, all Punjabi people, would want to help in this regard. And so very happy, as I said, to be here and to support. Thank you.
Councillor Gurpratap Singh Toor ji ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਅੱਜ ਇੱਥੇ ਜੋ ਇਵੈਂਟ ਹੋ ਰਿਹਾ ਹੈ, ਬੜਾ ਵਧੀਆ ਇਵੈਂਟ ਹੈ ਤੇ ਕਾਫੀ ਵੱਡੀ ਗਿਣਤੀ 'ਚ ਕਮਿਊਨਿਟੀ ਦੇ ਲੋਕੀ ਪਹੁੰਚੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਬਿਲਕੁਲ ਜੀ, ਇੱਕ ਬਹੁਤ ਸੋਹਣਾ ਇਵੈਂਟ ਹੈਗਾ ਜਿਹੜਾ ਕਮਿਊਨਿਟੀ ਨੇ ਖੁਦ ਆਰਗੇਨਾਈਜ਼ ਕੀਤਾ ਹੈਗਾ ਖਾਲਸਾ ਏਡ ਕੈਨੇਡਾ ਦੀ ਸਪੋਰਟ ਦੇ ਵਿੱਚ, ਕਾਲਡ ਵਨ ਸਟੈਪ ਸੇਵਾ, ਜਿਹਦੇ ਵਿੱਚ ਤੁਸੀਂ 5 ਕਿਲੋਮੀਟਰ ਦੀ ਵਾਕ ਕਰਨੀ ਹੈਗੀ ਆ। ਲੋਕ ਇੱਥੇ ਆ ਕੇ ਰਜਿਸਟਰ ਕਰ ਰਹੇ ਹੈਗੇ ਆ, ਬਟ ਇਹਦੀ ਇਹ ਖਾਸੀਅਤ ਹੈਗੀ ਆ, ਜਿੰਨੇ ਵੀ ਇੱਥੇ ਫੰਡ ਰੇਜ਼ ਹੋ ਰਹੇ ਆ, ਜਿੰਨੀ ਵੀ ਇਹਦੇ ਡੋਨੇਸ਼ਨ ਕਲੈਕਟ ਹੋ ਰਹੀ ਆ, ਇਹ ਸਾਰੀ ਪੰਜਾਬ ਦੇ ਜਿਹੜੇ ਫਲੱਡਸ ਉੱਥੇ ਚੱਲ ਰਹੇ ਆ, ਉਹਨਾਂ ਦੇ ਰਿਲੀਫ ਐਫਰਟਸ ਲਈ ਹੈਗੀ ਆ। ਸੋ ਇਹਨਾਂ ਦਾ ਟਾਰਗੇਟ ਫੰਡ ਰੇਜ਼ ਕਰਨ ਦੇ ਲਈ 5 ਲੱਖ ਡਾਲਰ ਦਾ ਹੈਗਾ ਆ। ਮੇਰੇ ਹਿਸਾਬ ਦੇ ਨਾਲ ਹਜੇ ਮੈਂ ਇੱਥੇ ਪਹੁੰਚਿਆ ਹੀ ਆ, but I think we are very close to that target. Community ਨੇ ਬਹੁਤ ਵਧੀਆ ਸਾਥ ਦਿੱਤਾ ਹੈਗਾ, ਬਹੁਤ ਵਧੀਆ ਰਿਸਪਾਂਸ ਮਿਲਿਆ ਹੈਗਾ ਤੇ ਅੱਜ ਜਿਹੜਾ ਤੁਸੀਂ ਇੱਥੇ ਇਕੱਠ ਦੇਖ ਸਕਦੇ ਹੈਗੇ ਹੋ, ਪੀਪਲ ਆਫ ਆਲ ਏਜਸ, ਬਜ਼ੁਰਗ ਤੋਂ ਲੈ ਕੇ ਛੋਟੇ ਬੱਚਿਆਂ ਤੱਕ ਸਾਰੇ ਇੱਥੇ ਪਹੁੰਚੇ ਹੋਏ ਆ, ਵੱਖ-ਵੱਖ ਕਮਿਊਨਿਟੀਆਂ ਤੋਂ ਪਹੁੰਚੇ ਹੋਏ, ਜਿਨ੍ਹਾਂ ਨੂੰ ਵੀ ਇਸ ਇਨੀਸ਼ੀਏਟਿਵ ਦੇ ਬਾਰੇ ਪਤਾ ਲੱਗਿਆ। ਸੋ ਸਾਰੀ ਕਮਿਊਨਿਟੀ ਜਿਨ੍ਹਾਂ ਨੇ ਰਲ ਮਿਲ ਕੇ, ਇੱਥੋਂ ਦੇ ਲੋਕਲ ਕਮਿਊਨਿਟੀ ਨੇ ਇਕੱਠੇ ਹੋ ਕੇ ਇੱਕ ਬਹੁਤ ਪੋਜ਼ਿਟਿਵ ਤਰੀਕੇ ਦੇ ਨਾਲ ਲੋਕਾਂ ਤੱਕ ਮੈਸੇਜ ਵੀ ਪਹੁੰਚਾਇਆ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਰਾਈਟ now, fund raise ਵੀ ਕਰ ਰਹੇ ਹੈਗੇ ਐਂਡ ਮੋਰ ਇੰਪੋਰਟੈਂਟਲੀ ਸਾਰੀ ਕਮਿਊਨਿਟੀ ਨੂੰ ਇਕੱਠਾ ਕਰ ਰਹੇ ਹੈਗੇ। I think it's a great step.
ਤੇ ਸਰ, ਬਰੈਂਪਟਨ ਸਿਟੀ ਕੌਂਸਲ ਹੈ ਜਿਹੜੀ, ਉਹ ਕਿਸ ਤਰ੍ਹਾਂ ਦੇ ਨਾਲ ਖਾਲਸਾ ਏਡ ਨੂੰ ਸਪੋਰਟ ਕਰਦੀ ਹੈ?
ਆਪਾਂ ਹਮੇਸ਼ਾ ਖਾਲਸਾ ਏਡ ਦੇ ਨਾਲ ਕੋਈ ਵੀ ਇਹਨਾਂ ਦੇ ਫੰਡ ਰੇਜ਼ਿੰਗ ਐਫਰਟਸ ਹੋਵੇ, ਹਰ ਇੱਕ ਜਗ੍ਹਾ ਦੇ ਵਿੱਚ ਉਹਨਾਂ ਦੇ ਨਾਲ ਕੋਆਰਡੀਨੇਟ ਕਰਦੇ ਹੈਗੇ ਆ। ਰੀਸੈਂਟਲੀ ਜਦੋਂ ਮੇਅਰ ਦਾ ਗੋਲਫ ਟੂਰਨਾਮੈਂਟ ਸੀਗਾ, ਉਸ ਦੇ ਵਿੱਚ ਵੀ ਜਿਹੜੇ ਸਾਡੇ ਰੈਸਿਪੀਐਂਟ ਸੀਗੇ, ਉਹਨਾਂ ਦੇ ਵਿੱਚੋਂ ਖਾਲਸਾ ਏਡ ਵੀ ਇੱਕ ਰੈਸਿਪੀਐਂਟ ਸੀਗੇ। ਇਹਨਾਂ ਦੇ ਨਾਲ ਸਿਟੀ ਆਫ ਬਰੈਂਪਟਨ ਤੇ ਖਾਲਸਾ ਏਡ ਵਰਕ ਰੀਅਲੀ ਕਲੋਜ਼ਲੀ। ਜਦੋਂ ਇੱਥੇ ਲੋਕਲ ਵੀ ਕੋਈ ਵੀ ਰਿਲੀਫ ਐਫਰਟਸ ਹੁੰਦੇ ਆ, ਖਾਲਸਾ ਏਡ ਦੀ ਟੀਮ ਹਮੇਸ਼ਾ ਮੂਹਰੇ ਆ ਕੇ ਵਾਲੰਟੀਅਰ ਕਰਦੀ ਹੈਗੀ ਆ। So we are very proud to have Khalsa Aid such a strong presence here in the city of Brampton. Thank you ਜੀ।
ਨਾਲ ਵੀ ਗੱਲਬਾਤ ਕਰਦੇ ਹਾਂ ਤੇ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਕਿ ਵਨ ਸਟੈਪ ਸੇਵਾ ਹੈ ਜਿਹੜੀ, ਇਹ ਸੰਸਥਾ ਹੈਗੀ ਕੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਕੰਮ ਕਰਦੀ ਹੈ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ, ਹਾਂਜੀ।
ਤੇ ਸਰ, ਅੱਜ ਦਾ ਜੋ ਇਵੈਂਟ ਹੋ ਰਿਹਾ ਆ ਤੇ ਇੱਥੇ ਜਿਵੇਂ ਤੁਸੀਂ ਵਨ ਸਟੈਪ ਸੇਵਾ ਬਾਰੇ ਹੁਣੇ ਆਪਾਂ ਗੱਲ ਕਰ ਰਹੇ ਸੀ, ਤਾਂ ਮੈਂ ਚਾਹੂੰਗੀ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਵੀ ਇਹਦੇ ਨਾਲ ਜਾਣੂ ਕਰਵਾ ਦਿਓ ਕਿ ਇਹ ਸੰਸਥਾ ਹੈ ਜਿਹੜੀ ਹੈ ਕੀ ਹੈ।
ਇਹ ਸੰਸਥਾ, ਸਾਡਾ ਜਿਹੜਾ ਮੋਟਿਵ ਸੀ, ਜਦੋਂ ਪੰਜਾਬ ਹੜ੍ਹ ਆਏ ਤੇ ਸਾਰਿਆਂ ਨੂੰ ਪੰਜਾਬ ਲਈ ਦਰਦ ਹੈ, ਸੋ ਅਸੀਂ ਸਾਰੇ ਜਿਹੜੇ ਕੈਨੇਡੀਅਨ ਪ੍ਰੋਫੈਸ਼ਨਲਸ ਨੇ, ਯੰਗ ਪ੍ਰੋਫੈਸ਼ਨਲ ਤੁਸੀਂ ਕਹਿ ਸਕਦੇ ਹੋ, ਉਹਨਾਂ ਨੇ ਇਕੱਠੇ ਹੋ ਕੇ ਇੱਕ ਇਨੀਸ਼ੀਏਟਿਵ ਲਿਆ ਕਿ ਅਸੀਂ ਪੰਜਾਬ ਨੂੰ ਕਿੱਦਾਂ ਹੈਲਪ ਕਰ ਸਕਦੇ ਹਾਂ। ਤੇ ਸਭ ਤੋਂ ਵੱਡੇ ਚੈਲੰਜਸ ਜਿਹੜੇ ਨੇ ਪੰਜਾਬ ਫੰਡ ਪਰ, ਕਿਉਂਕਿ ਸਾਰੇ ਕੈਨੇਡਾ ਦੇ ਵਿੱਚ ਜੌਬਸ ਕਰਦੇ ਹਾਂ, ਅਸੀਂ ਪ੍ਰੋਫੈਸ਼ਨਲ ਕੈਨੇਡਾ ਦੇ ਵਿੱਚ ਕੰਮ ਕਰਦੇ ਹਾਂ, ਕਿਸੇ ਕੋਲ ਇੰਨਾ ਟਾਈਮ ਨਹੀਂ ਕਿ ਉਹ ਪੰਜਾਬ ਜਾ ਕੇ ਲੋਕਾਂ ਦੀ ਹੈਲਪ ਕਰ ਸਕਣ। Then ਅਸੀਂ ਖਾਲਸਾ ਏਡ ਨਾਲ ਗੱਲ ਕੀਤੀ ਵੀ ਅਸੀਂ ਤੁਹਾਡੇ ਲਈ, ਮਤਲਬ ਜੇ ਅਸੀਂ ਤੁਹਾਡੇ ਲਈ ਇੱਥੇ ਫੰਡ ਰੇਜ਼ ਕਰ ਦਈਏ ਤੇ ਤੁਸੀਂ ਉੱਥੇ ਪੰਜਾਬ, so this is how the One Step Seva came. ਤੇ ਫਿਰ ਅਸੀਂ ਇਹ ਸੀ, ਅਸੀਂ ਸਾਰੇ ਯੰਗਸਟਰਸ ਜਾਂ ਇੱਥੇ ਦੇ ਬੱਚਿਆਂ ਨੂੰ ਇਸ ਚੀਜ਼ ਨਾਲ ਜੋੜਨਾ ਚਾਹੁੰਦੇ ਸੀ। ਫਿਰ ਇੱਕ ਆਈਡੀਆ ਆਇਆ ਕਿ ਕੋਈ ਇੱਦਾਂ ਦਾ ਇਵੈਂਟ ਕੀਤਾ ਜਾਵੇ ਜਿੱਥੇ ਸਾਰੇ ਉਹਨਾਂ ਨਾਲ ਰਲ ਕੇ, ਇਕੱਠੇ ਹੋ ਕੇ ਫੰਡ ਰੇਜ਼ ਕੀਤੇ ਜਾਣ ਤੇ ਉਹਨਾਂ ਨੂੰ ਵੀ ਸਾਡੇ ਪੰਜਾਬ ਬਾਰੇ ਪਤਾ ਲੱਗੇ।
ਤੇ ਸਰ, ਅੱਜ ਇੱਥੇ ਕੋਈ ਟਾਰਗੇਟ ਵੀ ਰੱਖਿਆ ਗਿਆ ਹੈ ਜਾਂ ਕਿੰਨੀ ਕੁ ਉਮੀਦ ਹੈ ਤੁਹਾਨੂੰ ਕਿ ਡੋਨੇਸ਼ਨ ਹੋ ਸਕਦੀ ਹੈ?
ਸਾਡਾ ਜਿਹੜਾ ਓਰੀਜਨਲ ਟਾਰਗੇਟ ਸੀ, ਉਹ ਅਸੀਂ ਹਾਫ ਅ ਮਿਲੀਅਨ ਸੋਚ ਕੇ ਚੱਲੇ ਸੀ ਤੇ I think so Waheguru ਦੀ ਬੜੀ ਕਿਰਪਾ ਹੈ ਤੇ ਅਸੀਂ ਉਹ ਟਾਰਗੇਟ ਨੂੰ ਮੀਟ ਨਹੀਂ, ਅਸੀਂ ਬੀਟ ਕਰ ਲਾਂਗੇ। ਹਾਂਜੀ।
ਤੇ ਸਰ, ਜੇਕਰ ਹੋਰ ਲੋਕ ਵੀ ਡੋਨੇਸ਼ਨ ਕਰਨਾ ਚਾਹੁੰਦੇ ਆ ਅੱਜ ਤੋਂ ਬਾਅਦ ਵੀ, ਤਾਂ ਉਹ ਕਿਵੇਂ, ਕਿਸ ਪਲੇਟਫਾਰਮ ਤੇ ਜਾ ਕੇ ਕਰ ਸਕਦੇ?
ਉਹ ਸਾਡਾ ਵਨ ਸਟੈਪ ਸੇਵਾ ਦਾ ਜਿਹੜਾ ਪੋਰਟਲ ਹੈ ਤੇ ਉਹ ਖਾਲਸਾ ਏਡ ਨੂੰ ਤੁਸੀਂ ਡਾਇਰੈਕਟਲੀ ਜਿਹੜੇ ਪੈਸੇ ਨੇ ਉਹ ਉਸ ਪੋਰਟਲ ਤੇ ਕਲਿੱਕ ਕਰਕੇ ਤੇ ਖਾਲਸਾ ਏਡ ਨੂੰ ਡਾਇਰੈਕਟਲੀ ਡੋਨੇਟ ਕਰ ਸਕਦੇ ਹੋ। ਤੇ ਉਹ ਖੁੱਲ੍ਹਾ ਹੈ, ਉਹ ਬੰਦ ਨਹੀਂ ਹੋਣ ਲੱਗਿਆ, ਕਿਉਂਕਿ ਹਜੇ ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ, ਜਿਹੜੇ ਫਲੱਡਸ ਨੇ, ਫਲੱਡਸ ਦਾ ਜਿਹੜਾ ਫਸਟ ਫੇਜ਼ ਹੈ, ਐਕਚੁਅਲੀ ਪਾਣੀ ਥੱਲੇ ਉਤਰਿਆ ਤੇ ਐਕਚੁਅਲ ਜਿਹੜਾ ਰੀਬਿਲਡਿੰਗ ਦਾ ਕੰਮ ਹੈ ਜਾਂ ਰੀਹੈਬਿਲੇਸ਼ਨ ਦਾ ਕੰਮ ਹੈ, ਉਹ ਸ਼ੁਰੂ ਹੋਊਗਾ। ਸੋ ਹਜੇ ਇਹ ਬਹੁਤ ਲੰਬਾ ਚੱਲਣਾ ਹੈ। We are committing to help Khalsa Aid for at least ਜਿਹੜਾ 6 ਮਹੀਨੇ ਤੋਂ ਲੈ ਕੇ 1 ਸਾਲ ਤੱਕ।
ਤਾਂ ਕਰਨ ਬਦੇਸ਼ਾ ਜੀ ਵੀ ਸਾਡੇ ਨਾਲ ਜੁੜ ਚੁੱਕੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਸਰ, ਅੱਜ ਜੋ ਇੱਥੇ ਇਵੈਂਟ ਕਰਾਇਆ ਜਾ ਰਿਹਾ ਹੈ, ਵੱਡੀ ਗਿਣਤੀ 'ਚ ਲੋਕੀ ਇੱਥੇ ਪਹੁੰਚ ਰਹੇ ਨੇ, ਕਾਫੀ ਪਹੁੰਚ ਵੀ ਚੁੱਕੇ ਨੇ, ਇਸ ਇਵੈਂਟ ਬਾਰੇ ਕੀ ਦੱਸਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਧੰਨਵਾਦ ਕਰਦੇ ਹਾਂ ਹਮਦਰਦ ਮੀਡੀਆ ਦਾ, ਤੁਸੀਂ ਅੱਜ ਇੱਥੇ ਪਹੁੰਚੇ ਹੋ ਸਾਡੇ ਇੱਕ ਸੱਦੇ ਤੇ। ਸੋ ਜਿਵੇਂ ਸੰਗਤਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਇਸ ਟਾਈਮ ਜਿਹੜੇ ਹਾਲਾਤ ਆ, ਫਲੱਡਸ ਨਾਲ, ਹੜ੍ਹਾਂ ਦੇ ਨਾਲ ਕਾਫੀ ਪ੍ਰਭਾਵਿਤ ਇਲਾਕਾ ਹੋ ਚੁੱਕਾ। ਸੋ ਉਹਦੇ ਵਿੱਚ ਜਿਹੜੇ ਆਪਣੇ NRI ਵੀਰ ਆ, ਖਾਸ ਕਰ ਬਰੈਂਪਟਨ GTA ਦੇ ਵਿੱਚ ਜਿਹੜੇ ਵਸਦੇ ਲੋਕ ਆ, ਉਹਨਾਂ ਦੇ ਮਨ ਦੇ ਵਿੱਚ ਇੱਕ ਦਰਦ ਆ, ਉਹ ਕੁਝ ਕਰਨਾ ਚਾਹੁੰਦੇ ਆ। ਸੋ ਖਾਲਸਾ ਏਡ ਦੇ ਉਪਰਾਲੇ ਦੇ ਨਾਲ ਸਾਡੀ ਇੱਥੇ ਅੱਜ ਇੱਕ ਪ੍ਰੋਜੈਕਟ ਹੋ ਰਿਹਾ ਜਿਹਦਾ ਨਾਮ ਵਨ ਸਟੈਪ ਸੇਵਾ। ਸੋ ਇਹਦੇ ਵਿੱਚ ਸਾਡੇ ਕਮਿਊਨਿਟੀ ਸਟੇਕ ਹੋਲਡਰਸ, ਸਪਾਂਸਰਸ, ਅੰਬੈਸਡਰਸ ਇੱਥੇ ਪਹੁੰਚੇ ਆ ਔਰ ਆਮ ਸੰਗਤ ਇੱਥੇ ਪਹੁੰਚੀ ਆ ਜਿਹੜੀ ਸਾਨੂੰ ਅੱਜ ਹੈਲਪ ਕਰ ਰਹੀ ਆ ਫੰਡ ਰੇਜ਼ਿੰਗ ਦੇ ਵਿੱਚ। ਇਹਦੇ ਵਿੱਚ ਅਸੀਂ ਵਾਕ ਕਰਾਂਗੇ ਤਕਰੀਬਨ 5 ਕਿਲੋਮੀਟਰ ਇੱਥੇ ਤੇ ਉਹਦੇ ਵਿੱਚ ਸਾਡਾ ਅੱਜ ਟਾਰਗੇਟ ਆ half a million the, but let's see ਸੰਗਤਾਂ ਦਾ ਜਿੰਨਾ ਵੀ ਸਾਨੂੰ ਸਹਿਯੋਗ ਮਿਲ ਸਕਦਾ। ਸੋ ਐਵਰੀ ਪੈਨੀ ਜਿਹੜੀ ਆ ਉਹ ਖਾਲਸਾ ਏਡ ਇੰਡੀਆ ਜਿਹੜੀ ਹੜ੍ਹ ਪੀੜਤਾਂ ਤੱਕ ਇਹ ਰਾਸ਼ੀ ਪਹੁੰਚਾਈ ਜਾਣੀ ਆ। ਸੋ ਇਹ ਇੱਕ ਸੈਪਰੇਟ ਪ੍ਰੋਜੈਕਟ ਹੈ ਜੀ ਖਾਲਸਾ ਏਡ ਦਾ। ਹਾਂਜੀ।
ਇੱਥੇ ਬਹੁਤ ਵਧੀਆ ਇਵੈਂਟ ਹੋ ਰਿਹਾ ਆ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਇਵੈਂਟ ਬਾਰੇ?
ਸੋ ਇਸ ਵਾਰੀ ਆਪਾਂ ਹੁਣ ਇੱਥੇ ਜੀਨ ਆਗਸਟੀਨ ਹਾਈ ਸਕੂਲ 'ਚ ਬਰੈਂਪਟਨ ਦੇ ਵਿੱਚ ਸਾਰੇ ਜਿੱਦਾਂ ਇਕੱਠੇ ਹੋਏ ਐਂਡ ਆਪਣਾ ਜਿਹੜਾ ਮੇਨ ਪਰਪਸ ਹੈ ਅੱਜ ਫੰਡਿੰਗ ਦਾ ਪ੍ਰੋਗਰਾਮ ਸੀ। ਸੋ ਪੰਜਾਬ ਦੇ ਵਿੱਚ ਸਾਰਿਆਂ ਨੂੰ ਪਤਾ ਹੈ, ਕਾਫੀ ਵੱਡੀ ਆਪਣੀ ਜਿਹੜੀ ਫਲੱਡਿੰਗ ਹੋਈ ਸੀ, both man made and natural disaster, and so ਉਹਦੇ ਬਾਰੇ ਆਪਾਂ ਹੁਣ ਫੰਡ ਰੇਜ਼ਿੰਗ ਸ਼ੁਰੂ ਕੀਤਾ ਸੀ ਤੇ ਬਰੈਂਪਟਨ ਦੇ ਵਿੱਚ ਆਪਾਂ ਗੋਲ ਰੱਖਿਆ ਸੀ $500,000 ਤੇ ਇਹ ਵੀ ਸੀ ਆਪਾਂ ਹੁਣ ਜੋ ਵੀ ਆਪਾਂ ਰੇਜ਼ ਕਰਨਾ, 100% ਐਵਰੀ ਪੈਨੀ ਆਪਣੇ ਪੰਜਾਬ ਦੇ ਵਿੱਚ ਜਾਊਗਾ। ਸੋ ਇਸ ਵੇਲੇ ਹੁਣ ਕਿਉਂਕਿ ਗੁਰੂ ਸਾਹਿਬ ਆਪਣੇ ਬਹੁਤ ਮਿਹਰਬਾਨੀ ਆ, ਸੰਗਤ ਵੀ is very supportive, and so you can see 200-300 people have shown up today. We have raised over $708,000. So ਆਪਣਾ ਜਿਹੜਾ ਗੋਲ ਆ ਉਹ ਤੋਂ ਵੱਧ ਗਈ ਆਪਾਂ ਹੁਣ। So we're quite proud, very happy, and ਹੁਣ ਇਹਦੇ ਨਾਲ ਜਿਹੜਾ ਹੁਣ ਪੈਸੇ ਜਿਹੜਾ ਆਪਾਂ ਹੁਣ ਸਪੈਂਡ ਕਰਨਾ ਚਾਹੁੰਦੇ, ਨੈਕਸਟ ਫੇਜ਼ is ਆਪਣਾ ਕਲੀਨ ਅਪ ਆ। ਸੋ ਪਾਣੀ ਹੁਣ ਤਾਂ ਲਹਿ ਗਿਆ, ਹੁਣ ਆਪਣੇ ਟਰੈਕਟਰ ਵੀ ਸ਼ੁਰੂ ਕੀਤੇ ਆ ਕਈ, ਜਿੱਦਾਂ ਹੁਣ ਨਵੇਂ ਕੱਪੜੇ ਵੀ ਦੇਣੇ ਆ, ਸੋ ਫੂਡ ਵੀ ਦੇਣੇ ਆ, ਸੀਡ ਵੀ ਦੇਣੇ ਆ, ਆਪਣੇ ਜਿਹੜੇ ਮੱਝਾਂ ਇਹਦੇ ਚੀਜ਼ਾਂ ਉਹ ਵੀ ਹੁਣ ਤਿਆਰ ਹੋਈਆਂ ਹੋਦੀਆਂ। ਸੋ ਕਾਫੀ ਹੁਣ ਲਿਸਟ ਬਣੀਆਂ ਹੋਈਆਂ ਆਪਣੀਆਂ ਤੇ ਕਿਹੜੇ ਕਿਹੜੇ ਪਿੰਡ ਤੇ ਕੀ ਕੀ ਚਾਹੀਦਾ, ਕਿਹਨਾਂ ਨੂੰ ਚਾਹੀਦਾ, ਤੇ ਫੋਕਸ ਹੈ ਉਹਨਾਂ ਨੂੰ ਜਿਹੜੇ ਨਹੀਂ ਸਪੋਰਟ ਕਰ ਸਕਦੇ ਆਪਣੇ ਨੂੰ। ਸੋ ਜਿਹੜੇ ਮਤਲਬ ਆਪਾਂ ਕਹਿ ਸਕਦੇ ਜਿੱਦਾਂ ਦ ਪੂਅਰ ਫਾਰਮਰਸ, ਉਹ ਇਹ ਆਪਣੀ ਪਹਿਲਾ ਪ੍ਰਾਇਓਰਟੀ ਆ ਉਹਨੂੰ ਸਪੋਰਟ ਕਰਨਾ। ਰੋਡ ਵੀ ਬਣਾਉਣੇ ਆ, ਬ੍ਰਿਜ ਵੀ ਬਣਾਉਣੇ ਆ, ਟਰੈਕਟਰ ਰਿਪੇਅਰ ਵੀ ਕਰਨੇ ਆ, ਟਰੈਕਟਰ ਵੀ ਲਿਆਉਣੇ ਆ ਵੀ ਆ, ਤੇ ਸੇਮ ਟਾਈਮ ਆਪਣੇ ਜਿਹੜੇ ਪਹਿਲਾਂ ਵੀ ਪ੍ਰੋਗਰਾਮ ਰੱਖੇ ਸੀ, ਸ਼ਹੀਦ ਪਰਿਵਾਰ support program, health program, farmer suicide prevention programs, and then ਉਹ ਵੀ ਹੈਗੇ ਆਪਣੇ ਜਿਹੜੇ ਪ੍ਰੋਗਰਾਮ ਜਿੱਦਾਂ support for schooling, tuition, higher education ਬੱਚਿਆਂ ਨੂੰ, ਉਹ ਪ੍ਰੋਗਰਾਮ ਹਜੇ ਵੀ ਸਪੋਰਟ ਵੀ ਕਰਨੇ ਆ, so they have to continue. So ਉਹ ਪ੍ਰੋਗਰਾਮ ਵੀ ਕੰਟੀਨਿਊ ਕਰਨੇ ਤੇ ਨਾਲੇ ਸੇਮ ਟਾਈਮ ਆਪਣੇ ਜਿਹੜੇ ਪੰਜਾਬ ਫਲੱਡਸ ਹੈ ਉੱਥੇ ਵੀ ਫੋਕਸ ਕਰੂੰਗੇ ਆਪਾਂ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਤੁਹਾਨੂੰ ਦਿਖਾਇਆ ਜੋ ਖਾਲਸਾ ਏਡ ਵੱਲੋਂ ਬਹੁਤ ਹੀ ਸੋਹਣਾ ਇਵੈਂਟ ਆਰਗੇਨਾਈਜ਼ ਕੀਤਾ। ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ ਤੇ ਡੋਨੇਸ਼ਨ ਵੀ ਵੱਧ ਚੜ੍ਹ ਕੇ ਦਿੱਤੀ ਗਈ ਹੈ ਤੇ ਸਾਰੀ ਡੋਨੇਸ਼ਨ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਜਾਵੇਗੀ। ਉੱਥੇ ਜੋ ਵੀ ਨੁਕਸਾਨ ਹੋਇਆ, ਉਹ ਨੁਕਸਾਨ ਦੀ ਭਰਪਾਈ ਕੀਤੀ ਜਾਵੇਗੀ ਇਹਨਾਂ ਫੰਡਸ ਦੇ ਨਾਲ। ਜੇਕਰ ਤੁਸੀਂ ਵੀ ਹਾਲੇ ਤੱਕ ਡੋਨੇਟ ਨਹੀਂ ਕੀਤਾ ਤੇ ਕਰਨਾ ਚਾਹੁੰਦੇ ਹੋ ਤਾਂ ਖਾਲਸਾ ਏਡ ਦੀ WEBSITE ਤੇ ਜਾ ਕੇ ਜ਼ਰੂਰ ਡੋਨੇਟ ਕਰ ਸਕਦੇ ਹੋ, ਜਿੰਨਾ ਤੁਹਾਡੇ ਤੋਂ ਹੋ ਸਕਦਾ ਆ। ਫਿਲਹਾਲ ਸਾਡੀ ਅੱਜ ਦੀ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾ ਪਰਸਨ ਬਲਦੀਪ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।